orh ਦੇ ਸਾਬਕਾ ਸਰਪੰਚ ਨਸ਼ੀਲੀਆਂ ਗੋਲੀਆਂ ਸਮੇਤ ਕਾਬੂ। orh ਤੋਂ ਪ੍ਰਿਥੀਪਾਲ ਦੀ ਵਿਸ਼ੇਸ਼ ਖਬਰ।
ਸਵਾਗਤ ਹੈ ਜੀ ਤੁਹਾਡਾ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਮਾਨਯੋਗ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵੱਡੇ ਪੱਧਰ ਤੇ ਇੱਕ ਮੁਹਿੰਮ ਛੇੜੀ ਹੋਈ ਹੈ, ਜਿਹਦੇ ਤਹਿਤ ਸਾਡੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਆਈਪੀਐਸ ਸਾਹਿਬ, ਜਿਨ੍ਹਾਂ ਦੀਆਂ ਹਦਾਇਤਾਂ ਤੇ ਅਤੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਰਾਤ ਦਿਨ ਜਿਹੜੀ ਇਹ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਹੈ, ਗਸ਼ਤਾਂ, ਪੈਟਰੋਲਿੰਗਾਂ ਤੇ ਨਾਕਾਬੰਦੀ ਕਰਦੇ ਹਾਂ। ਸਾਡੇ ਡੀਐਸਪੀ ਸਾਹਿਬ ਸ਼੍ਰੀ ਹਰਜੀਤ ਸਿੰਘ ਜੀ, ਡੀਐਸਪੀ ਸਬ ਡਿਵੀਜ਼ਨ ਬੰਗਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅਸੀਂ ਦਿਨ ਰਾਤ ਦੀ ਗਸ਼ਤਾਂ ਨਾਕੇ ਦੇ ਦੌਰਾਨ ਕੱਲ੍ਹ ਮੁਕੰਦਪੁਰ ਦੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦੋਂ ਇਸ ਇਲਾਕਾ ਦੇ ਇੱਕ ਨਾਮਵਰ ਸਮਗਲਰ ਅਸ਼ੋਕ ਕੁਮਾਰ ਉਰਫ ਸੋਖੀ ਸਨ of Joginder Ram ਵਾਸੀ ਔੜ ਨੂੰ ਥਾਣਾ ਮੁਕੰਦਪੁਰ ਦੀ ਪੁਲਿਸ ਵੱਲੋਂ ਟੈਂਪੂ ਟਰੈਵਲ ਤੇ ਗ੍ਰਿਫਤਾਰ ਕੀਤਾ, ਜਿਹਦੇ ਕੋਲੋਂ 225 ਨਸ਼ੀਲੀਆਂ ਗੋਲੀਆਂ ਅਲਪਰਾਜ਼ੋਲਮ ਬਰਾਮਦ ਹੋਈਆਂ, ਜਿਹਦੇ ਆਧਾਰ ਤੇ ਸਾਡੇ ਏਐਸਆਈ ਮੋਹਨ ਲਾਲ ਦੀ ਪਾਰਟੀ ਵੱਲੋਂ ਉਹਨੂੰ ਕਾਬੂ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ 20 ਮਿਤੀ 19/3/2025 ਅੰਡਰ ਸੈਕਸ਼ਨ 22 ਐਂਡ ਐਕਟ ਅਤੇ 111(3) ਬੀਐਨਐਸ ਤਹਿਤ ਮੁਕੱਦਮਾ ਦਰਜ ਰਜਿਸਟਰ ਕਰਕੇ ਇਹਨੂੰ ਅਰੈਸਟ ਕੀਤਾ ਗਿਆ। ਅਰੈਸਟ ਕਰਕੇ ਅੱਜ ਮਾਨਯੋਗ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕੀਤਾ। ਮਾਨਯੋਗ ਅਦਾਲਤ ਤੋਂ ਇਹਦਾ ਅਸੀਂ ਪੁਲਿਸ ਰਿਮਾਂਡ ਹਾਸਲ ਕੀਤਾ। ਇਹਦੇ ਤੋਂ ਇਹ ਪੁੱਛਗਿੱਛ ਕੀਤੀ ਜਾਊਗੀ ਕਿ ਇਹ ਨਸ਼ਾ ਕਿੱਥੋਂ ਲਿਆਂਦਾ, ਅਗਾਂਹ ਕਿਹਨੂੰ ਸਪਲਾਈ ਕਰਨਾ ਸੀ, ਕਿਹਤੋਂ ਲੈ ਕੇ ਆਏ ਤੇ ਹੋਰ ਇਸ ਧੰਦੇ ਦੇ ਵਿੱਚ ਕੌਣ-ਕੌਣ ਲਿਪਤ ਹੈਗੇ ਆ। ਅਸੀਂ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕਰਾਂਗੇ। ਔਰ ਸਾਡੀ ਇਹ ਕੋਸ਼ਿਸ਼ ਹੈ ਕਿ ਜਿਹੜੇ ਸਮਗਲਰ ਹੈਗੇ ਆ, ਜਾਂ ਤਾਂ ਇਹੋ ਆਪਣੇ ਕੰਮਕਾਰ ਛੱਡ ਕੇ ਨਸ਼ੇ ਦੇ ਆਮ ਸ਼ਹਿਰੀ ਤਰ੍ਹਾਂ ਜ਼ਿੰਦਗੀ ਜਿਊਣ, ਨਹੀਂ ਤਾਂ ਇਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਜਾਊਗਾ ਅਤੇ ਜੋ ਵੀ ਬਰਾਮਦਗੀ ਹੋਊਗੀ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਇੱਥੇ ਪਹਿਲਾਂ ਵੀ ਕੋਈ ਪਰਚਾ ਹੈ ਜੀ?
ਹਾਂ, ਬਿਲਕੁਲ ਜੀ। ਇਹ ਜਿਹੜਾ ਅਸ਼ੋਕ ਕੁਮਾਰ ਸੋਖੀ ਹੈਗਾ, ਇਹ 'ਤੇ ਕਰੀਬ 13-14 ਮੁਕੱਦਮੇ ਦਰਜ ਹੈਗੇ ਆ ਔਰ ਜ਼ਿਆਦਾਤਰ ਐਂਟੀਸਾਈਡ ਦੇ ਮੁਕੱਦਮੇ ਦਰਜ ਹੈ ਤੇ ਵੱਖ-ਵੱਖ ਥਾਣਿਆਂ ਦੇ ਮੁਕੱਦਮੇ ਦਰਜ ਹੈਗੇ ਤੇ।
ਤੇ ਕਿਹੜੀ ਜਗ੍ਹਾ ਤੋਂ ਫੜਿਆ ਜੀ?
ਇਹਨੂੰ ਕੱਲ੍ਹ ਮੁਕੰਦਪੁਰ ਥਾਣੇ ਦੇ ਅਧੀਨ ਜਿਹੜੇ ਜੂਰੀਡਿਕਸ਼ਨ ਦੇ ਵਿੱਚ ਪਿੰਡ ਸ਼ਿਕਾਰ ਦੇ ਲਾਗੇ ਤੋਂ ਅਰੈਸਟ ਕੀਤਾ ਸੀਗਾ ਜੀ।